ਜੀ ਸਭ ਤੋਂ ਪਹਿਲਾਂ ਤਾਂ ਅੱਜ ਆਨੰਤ ਸਾਹੀ ਕੈਲੰਡਰ ਦੇ ਹਿਸਾਬ ਨਾਲ ਨਵਾਂ ਸਾਲ ਹੈ ਜੀ ਸਮਤ 566 ਹੈ ਸਾਡ ਜਿਵੇਂ ਰੋਗਨਾਮਾ 566 ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਮੁਬਾਰਕਾਂ ਸੰਗਰਾਣ ਦਾ ਪੰਛਮੀ ਵੀ ਹੈ ਤੇ ਅੱਜ ਅਸੀਂ ਇੱਥੇ ਆਪਣੀ ਫਿਲਮ ਸੰਗਰਾਣ ਦੇ ਲਈ 21 ਮਾਰਚ ਨੂੰ ਰਿਲੀਜ਼ ਹੋਣੀ ਹੈ ਵਾਇਕ ਰੂਜੀ ਅੱਗੇ ਅਰਦਾਸ ਕਰਨਾ ਹੈ ਮੱਥਾ ਟੇਕਣਾ ਹੈ ਕਿ ਫਿਲਮ ਨੂੰ ਕਾਮਯਾਬੀ ਬਖਸ਼ੇ ਜਿੱਦੋਂ ਅਸੀਂ ਫਿਲਮ ਦੀ ਸ਼ੂਟਿੰਗ ਵੀ ਸਟਾਰਟ ਕੀਤੀ ਸੀ ਉਦੋਂ ਵੀ ਆਸ਼ੀਰਵਾਦ ਲੈ ਕੇ ਗਏ ਸੀ ਜੀ ਬਹੁਤ ਵਧੀਆ ਵਾਹਿਗੁਰੂ ਜੀ ਮਹਿੰਦਰਨਾਥ ਸਾਹਿਬ ਦੀ ਫਿਲਮ ਦੀ ਸ਼ੂਟਿੰਗ ਮੁਕੰਮਲ ਹੋ ਗਈ। ਬਸ ਹੁਣ ਮਹਿਨਤਾਂ ਨੂੰ ਰੰਗ ਲਾਉਣ ਵਾਹਿਗੁਰੂ ਜੀ ਤੇ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਫਿਲਮ ਦਾ ਨਾਮ ਸੰਗਰਾਮ ਰੱਖਿਆ ਗਿਆ ਹੈ। ਸੰਗਰਾਮ ਜੀ ਆਪਣਾ ਜ਼ਿੰਦਗੀ ਦੇ ਨਾਲ ਇਹਨੂੰ ਜੋੜਿਆ ਗਿਆ ਹੈ ਕਿ ਰਿਸ਼ਤਿਆਂ ਦੀ ਅਹਿਮੀਅਤ ਤੇ ਸੰਗਰਾਮ ਜਿਵੇਂ ਆਪਾਂ ਸਾਰੇ ਮਨਾਉਨੇ ਆ ਜੀ ਵੀ ਸਾਡੇ ਦੇਸੀ ਮਹੀਨੇ ਦਾ ਪਹਿਲਾ ਦਿਨ ਸੰਗਰਾਮ ਹੁੰਦਾ ਵੀ ਪੂਰਾ ਮਹੀਨਾ ਖੁਸ਼ੀਆਂ ਦਾ ਬੀਤੇ ਉਦਾਂ ਹੀ ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਸਾਹਿਬ ਤੇ ਕੀਰਤ ਦੀ ਕਹਾਣੀ ਹੈਗੀ ਆ ਰਿਸ਼ਤਿਆਂ ਦੇ ਵਿੱਚ ਕਿੱਦਾਂ ਉਤਾਰ ਚੜਾ ਆਉਂਦੇ ਨੇ ਤੁਹਾਡੇ ਹਿਸਾਬ ਨਾਲ ਜਿੱਦਾਂ ਇਮੋਸ਼ਨਸ ਚੇਂਜ ਹੁੰਦੇ ਨੇ ਉਹਦੇ ਬੇਸ ਤੇ ਇਸ ਤਰ੍ਹਾਂ ਦਾ ਰੋਲ ਹੁੰਦਾ ਆ ਇਹ ਤਾਂ ਬਚਪਨ ਤੋਂ ਲੈ ਕੇ ਸਾਹਿਬ ਦੀ ਮਤਲਬ ਹੁਣ ਮੈਂ ਫਿਰ ਕਿੱਦਾਂ ਤੁਹਾਨੂੰ ਸ਼ਾਰਟਕਟ ਦੇ ਵਿੱਚ ਦੱਸ ਤਾ ਚਲੋ ਬਚਪਨ ਤੋਂ ਲੈ ਕੇ ਆ আফਟਰ ਮੈਰਿਜ ਉਰੀਓ ਦੀ জারਨੀ ਹੈ ਉਹਦੇ ਵਿੱਚ ਕੀ ਕੁਝ ਹੁੰਦਾ ਕਿਦਾਂ ਰਿਸ਼ਤੇ ਜੁੜਦੇ ਨੇ ਵਿਛੜਦੇ ਨੇ ਸੋ ਉਦਾਂ ਹੀ ਬਾਕੀ ਕਿਰਦਾਰ ਕੀ ਰ ਦੱਸਣਗੇ ਸ਼ਹਿਰ ਨਮ ਦਾ ਕਿਰਦਾਰ ਹੈ ਇਹਨਾਂ ਦੀ ਜ਼ਿੰਦਗੀ ਚੋਂ ਦੇ ਇਹਨਾਂ ਦੀ ਆਪਣੀਆਂ ਕੀ ਮਜਬੂਰੀਆਂ ਇਹਨਾਂ ਦੇ ਕੀ ਜ਼ਿੰਦਗੀ ਦੇ ਵਿੱਚ ਉਤਾਰ ਚੜਾਅ ਨੇ ਪਰ ਉਹ ਸਾਰੇ ਆਪਣੇ ਗਮ ਭੁੱਲ ਕੇ ਜਾਂ ਕੋਈ ਚੀਜ਼ਾਂ ਕੋਈ ਮਤਲਬ ਵੀ ਨਾ ਵਧੀਆ ਘਟਨਾਵਾਂ ਸ਼ਬਦ ਕੀ ਉਹਨੂੰ ਕਹਾਂਗੇ ਉਹ ਵਾਪਰੀਆਂ ਨੇ ਪਰ ਉਹ ਸਭ ਭੁੱਲ ਕੇ ਜ਼ਿੰਦਗੀ ਦੀ ਇੱਕ ਨਵੀਂ ਸ਼ੁਰੂਆਤ ਕਰੀਏ ਉਹੀ ਸੰਗਰਾਮ ਹੈ ਸ਼ੂਟਿੰਗ ਕਿ ਪੰਜਾਬ ਦੇ ਵਿੱਚ ਹੀ ਜ਼ਿਆਦਾ ਬਠਿੰਡੇ ਇਲਾਕੇ ਇਹਦੇ ਵਿੱਚ ਹੋਈ ਹੈ ਪਰ ਕਈ ਹੋਰ ਲੋਕੇਸ਼ਨਸ ਦੇ ਵਿੱਚ ਵੀ ਜ਼ਿਆਦਾ ਪੰਜਾਬ ਦੇ ਵਿੱਚ ਹੋਈ ਹੈ ਹਾਂਜੀ ਸੰਗਰਾਦ ਐਕਚੁਅਲੀ ਅੱਜ ਬਹੁਤ ਵਧੀਆ ਦੇਣਾ ਜਿੱਦਾਂ ਗੈਵੀ ਜੀ ਨੇ ਕਿਹਾ ਅੱਜ ਸੰਗਰਾਦ ਵੀ ਆ ਔਰ ਸਾਡੀ ਮੂਵੀ ਦਾ ਨਾਮ ਸੰਗਰਾਦ ਔਰ ਪਹਿਲੇ ਦਿਨ ਸਾਡੀ ਪ੍ਰੋਮੋਸ਼ਨ ਇਤੋਂ ਹੋ ਰਹੀ ਹੈ ਦਰਬਾਰ ਸਾਹਿਬ ਤੋਂ ਹੋ ਰਹੀ ਹੈ ਜੋ ਕਿ ਵੀ ਆਰ ਬlesd ਔਰ ਇਹਦੇ ਵਿੱਚ ਕਾਫੀ ਜ਼ਿਆਦਾ ਫਲੇਵਰ ਐਕਸ਼ਨ ਵੀ ਹੈ ਰੋਮਾਂਸ ਵੀ ਹੈ ਔਰ ਗੈਵੀ ਜੀ ਦੇ ਕਿਰਦਾਰਾਂ ਦੀ ਗੱਲ ਕਰਦੇ ਤੁਸੀਂ ਜੇ ਟ੍ਰੇਲਰ ਦੇਖਿਆ ਹੋਊਗਾ ਤਾਂ ਉਹਦੇ ਵਿੱਚ ਤਿੰਨ ਲੁਕਸ ਨੇ ਜੋ ਕਿ ਤਿੰਨੇ ਡਿਫਰੈਂਟ ਕੈਰੈਕਟਰ ਰਿਪਰੈਜ਼ੈਂਟ ਕਰਦੇ ਆ ਨੇ ਤੇ ਜਦੋਂ ਤੁਸੀਂ ਬਾਈ ਮਾਰਸ਼ਲੂ تھیਟਰਸ ਵਿੱਚ ਜਾਓਗੇ ਪੂਰੀ ਸਟੋਰੀ ਤੁਹਾਨੂੰ ਪਤਾ ਲੱਗ ਜੇ ਸੋ ਮੈਂ ਆਡੀਅנס ਅੱਗੇ ਰਿਕਵ ਬਾਈ ਮਾਰਸ਼ੂ ਨੀਅਰਸ ਸਟੇਟਰ ਛੇ ਸੰਗਰਾਮ ਦੇਖਣ ਜ਼ਰੂਰ ਜਾਓ ਤੁਸੀਂ ਮੈਂ ਪਹਿਲੀ ਵਾਰੀ ਜਿਹੜਾ ਕਿਰਦਾਰ ਪਲੇ ਕਰ ਰਹੀ ਆ ਮੈਂ ਰੀਅਲ ਛੇਦਾ ਹੈ ਨਹੀਂ ਬਿਕੋਜ਼ ਮੈਂ ਕਦੀ ਡਰੀ ਨਹੀਂ ਕਿਸੇ ਚੀਜ਼ ਤੋਂ ਮੈਂ ਕਦੀ ਸ਼ਾਈ ਨਹੀਂ ਹੂਈ ਬਸ ਇਹਦੇ ਵਿੱਚ ਮੈਂ ਇੱਕ ਡਿਫਰੈਂਟ ਕਿਰਦਾਰ ਜੋ ਕਿ ਮੇਰੇ ਲਈ ਔਖਾ ਸੀਗਾ ਬਟ ਐਜ਼ ਅ ਐਕਟਰ ਆਈ ਥਿੰਕ ਵੀ ਆਰ ਬਲੈਸ ਕਿ ਸਾਨੂੰ ਚਾਂਸ ਮਿਲਦਾ ਡਿਫਰੈਂਟ ਡਿਫਰੈਂਟ ਕੈਰੈਕਟਰ ਪਲੇ ਕਰਨ ਨੂੰ ਸੋ ਇੱਕ ਡਿਫਰੈਂਟ ਸ਼ੇਡ ਮਿਲੂਗਾ ਸੋ ਇਹ ਤੁਹਾਨੂੰ ਬਾਈ ਮਾਰਸ਼ੂ ਪਾਕੀ ਡਿਟੇਲ ਮਿਲੂਗੀ ਥੋੜੀ ਜਿਹੀ ਆਈ ਥਿੰਕ ਇਹ ਪਰਿਵਾਰਿਕ ਮੂਵੀ ਹੈ ਜਿੱਦਾਂ ਅਸੀਂ ਤੁਸੀਂ ਦੇਖਿਆ ਹੋਊਗਾ ਗਾ ਟ੍ਰ ਜੋ ਰਿਸ਼ਤਿਆਂ ਦੀ ਅਹਿਮੀਅਤ ਨੂੰ ਚੀਜ਼ਾਂ ਦੀ ਜੋ ਦੌੜ ਚੱਲ ਰਹੀ ਹੈ ਉਹਦੇ ਵਿੱਚ ਉਤਾਰ ਚੜਾ ਜੁਆਉਂਦੇ ਹੋ ਉਹਦੇ ਬੇਸ ਦੇ ਉੱਤੇ ਹੈ ਤੇ ਮੈਨੂੰ ਲੱਗਦਾ ਆਡੀਅנס ਸਾਡੀ ਬਹੁਤ ਇਨਟਰਟੇਨ ਹੋਊਗੀ ਅਰਦਾਸ ਕੀਤੀ ਹੈ ਕਿ ਵਾਹਿਗੁਰੂ ਸਾਡੀ ਮੂਵੀ ਸੰਗਰਾਮ ਨੂੰ ਕਾਮਯਾਬ ਕਰੇ ਔਰ ਜਿਦੇ ਕਰਕੇ ਅਸੀਂ ਆਪਣੀ ਪੰਜਾਬੀ ਆਡੀਅנס ਨੂੰ ਹੋਰ ਜ਼ਿਆਦਾ ਇਨਟਰਟੇਨ ਕਰੀਏ ਸੋ ਬਸ ਵਾਹਿਗੁਰੂ ਅਗੇ ਹੀ ਅਰਦਾਸ ਜੀ ਹਾਂਜੀ ਤਾਂ ਹੀ ਅਸੀਂ ਵਾਹਿਗੁਰੂ ਨੇ ਸਾਨੂੰ ਇੱਥੇ ਬੁਲਾਇਆ ਅਸੀਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਅੱਜ ਇਹ ਮੌਕਾ ਮਿਲਿਆ ਵਾਹਿਗੁਰੂ ਦੀ ਧਰਤੀ ਤੇ ਪੈਰ ਪਾਉਣ ਦਾ ਯੈਸ